ਚੱਲੇ ਜੀ ਗੇਟ ਲੈਣ ਬੌਲਦ ਵਾਲੀ ਗੱਡੀ ਆਪਾਂ ਨੇ ਚੱਕ ਲਈ।
ਆ ਪਹੁੰਚ ਗਏ ਵੀਰੇ ਬਾਈ ਕੋਲ ਅਸੀਂ ਗੱਡੀ ਲੈ ਕੇ।
ਹਨਾ
ਅੱਜ ਗੇਟ ਬੰਦ ਇੱਕ
ਆ ਬਾਈ ਕੋਲ ਤੇ ਲੈਣਾ ਬਾਈ ਗੇਟ ਅਸੀਂ।
ਬਾਈ ਉਹਦੇ ਬਾਈ ਦੀ।
ਇਹ ਬਾਈ ਇੱਕ ਇੱਕ ਨੰਬਰ ਦੇ ਕੁਆਲਿਟੀ ਦੇ ਅਸੀਂ ਵੀ ਇਹਨਾਂ ਤੇ ਲੈ ਕੇ।
ਟੈਂਪੋ ਦੇ ਵਰਗੇ ਵੀਹ ਦੀ ਕੁੱਟ ਖਾਧੀ ਹੋਈ ਹੈ।
ਹਾਂ ਹਾਂ ਇਹ
ਲੋ ਵੀ ਮਿੱਤਰੋ ਸਵਾਗਤ ਆ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਚੱਲੇ ਮੋਰਿੰਡੇ ਨੂੰ। ਪੂਰੇ ਨੇ ਲਿਆਉਣਾ ਗੇਟ ਪੂਰੇ ਦੱਸ ਦੇ ਕਿਆ ਲਿਆਉਣਾ।
ਆਪਾਂ ਨੇ ਲਿਆਉਣਾ ਗੇਟ ਨਵਾਂ ਬੜਾ ਗੇਟ ਲਾਇਆ ਪੂਰੇ।
ਹੁਣ ਚੱਲੇ ਆ ਅਸੀਂ ਗੱਡੀ ਚੱਕਣ ਮੋਰਿੰਡੇ ਤੇ। ਬਸ ਗੱਡੀ ਚੱਕ ਕੇ ਫਿਰ ਮਿਲਦੇ ਆ ਤੁਹਾਨੂੰ। ਲੋ ਵੀ ਮਿੱਤਰੋ ਚੱਕ ਲਈ ਆਪਾਂ ਨੇ ਗੱਡੀ।
ਹੁਣ ਆਪਾਂ ਚੱਲੇ ਆਂ ਜੀ ਗੇਟ ਲੈਣ ਬੌਲਦ ਵਾਲੀ ਗੱਡੀ ਆਪਾਂ ਨੇ ਚੱਕ ਲਈ।
ਆ ਬੌਲ ਵਾਲੀ ਗੱਡੀ ਚੱਕ ਲਈ ਵੀਰੇ।
ਆਪਾਂ ਨੇ
ਆ ਵੜ ਗਏ ਪੁਲ ਦੇ ਅੰਦਰ। ਬਹੁਤ ਔਖੀ ਗੱਡੀ।
ਬਹੁਤ ਔਖੀ ਗੱਡੀ ਹੈ ਜੀ, ਕੱਚੀ ਪਈਆਂ ਖਰਾਬ ਆ ਸਾਲਾ ਮੌਸਮ
ਹਾਂ। ਮੌਸਮ ਬਹੁਤ ਗੰਦਾ ਵੀਰ। ਮੈਂ ਪਹਿਲਾਂ ਏਸੀ ਚਲਾਉਣ ਲੱਗਿਆ ਦਾ
ਹਾਂ ਫੀਲਿੰਗ ਜ਼ਿਆਦਾ ਲੈ ਗਿਆ ਮੈਂ ਯਾਰ ਆਏ ਟਿੱਚਰਾਂ ਨਾ ਕਰ ਯਾਰ।
Feeling ਨਾ ਟੀਚਰ ਯਾਰ ਵਧੀਆ ਗੱਡੀ ਦੱਸ। ਐਵੇਂ ਲੱਦ ਕੇ ਲਿਆਉਂਗੇ ਹੁਣ ਗੇਟ। ਚੱਲਦੇ ਆ ਹੁਣ ਆਪਾਂ। ਇੱਧਰ ਕਾਲਜ ਵਾਲੇ ਮੈਸੇਜ ਭੇਜੀ ਜਾਂਦੇ। ਹਾਂ
ਅਸੀਂ ਨਹੀਂ ਕਾਲਜ ਕੂਲਜ ਆਉਣਾ ਹੁਣ ਅਸੀਂ ਬਿਜੀ ਥੋੜਾ ਜਿਹਾ।
ਵੀ ਜੀ ਹਾਂ
ਹੁਣ ਅਸੀਂ ਚੱਲੇ ਆ ਗੇਟ ਛੱਡ ਕੇ ਫੇਰ ਅਸੀਂ ਭਰਨਾ ਜੰਮੂ ਦਾ ਗੇੜਾ ਸੇਬਾਂ ਦਾ ਸੇਬ ਲੈ ਕੇ ਆਉਣੇ ਫੇਰ ਲੱਦ ਕੇ ਅਸੀਂ।
ਹਾਂ ਸੇਵ ਲਾ ਸੇਵ ਲੈ ਕੇ ਆਉਣੇ ਬਾਈ ਸਭ ਕੰਟੈਂਟ ਕਰ ਲਈ ਸੇਵ ਚਾਹੀਦੀ ਹੋਏ ਹੈ ਹੋਰ ਕੀ ਆ ਆ ਚੱਲੇ ਆ ਹੁਣ ਅਸੀਂ ਜਾ ਰਹੇ ਆ
ਵਧੀਆ ਸੇਬ ਚਾਹੀਦੇ ਹੋਏ। ਜਾ ਕੇ ਤੁਹਾਨੂੰ ਅਗਲੇ ਬਲੌਗ 'ਚ ਦਿਖਾਉਂਦੇ ਆ ਗੇਟ ਨਾਲੇ ਗੇਟ ਵਾਲੇ ਬਾਈ ਨਾਲ ਕਰਾਉਂਦੇ ਆ ਗੱਲ ਤੁਹਾਡੀ।
ਹਾਂ। ਕੰਮ ਗਰਮੋ ਗਰਮੀ ਹੋ ਗਿਆ।
ਕਿਵੇਂ ਆ ਕਿਵੇਂ ਨਹੀਂ ਗਰਮੀ ਗਰਮੀ ਹੋ ਗਈ ਬਾਈ।
ਪੂਰਾ ਓਕੇ ਰਿਪੋਰਟ
ਓਕੇ ਰਿਪੋਰਟ ਥੋੜੀ ਹਵਾ ਹੋਣ ਲੱਗੀ। ਹੁਣ ਸਾਨੂੰ ਸ਼ੀਸ਼ਾ ਖੋਲੀਏ।
ਹੁਣ ਸੀਸਾ ਖੋਲ ਲੂਗੇ ਕਿੱਥੇ ਆ ਕਿਹੜਾ ਪਿੰਡ ਆ ਗਿਆ?
ਇਹ ਆਪਾਂ ਮੋਰਿੰਡੇ ਹਾਂ ਹਜੇ ਇੱਧਰ।
ਅੱਛਾ ਮੋਰਿੰਡੇ ਪਹੁੰਚ ਗਿਆ
ਮਾਰਕੀਟ ਕੋਲ ਫਿਰ ਆਪਾਂ ਨੇ ਜਾਣਾ ਇਹ ਰਤਨਗੜ੍ਹ। ਆ ਫੋਨ ਆ ਗਿਆ ਹੈਲੋ।
ਠੀਕ ਆ
ਹਾਂਜੀ।
ਪਹੁੰਚ ਗਏ ਮਿੱਤਰੋ ਅਸੀਂ। ਟਕਾਲ ਕੋਲ। ਆ ਗਏ ਆ ਗਏ।
ਆ ਗਏ ਅਸੀਂ ਬਾਈ। ਗੇਟ ਚੱਕਣ। ਸਾਡੀ ਮਾਨ ਤੇ ਸਾਨੂੰ ਦੋ। ਹਨਾ
ਠੀਕ ਹੈ ਵੀਰੇ ਬਾਈ ਕੋਲ ਅਸੀਂ ਗੱਡੀ ਲੈ ਕੇ।
ਅੱਜ ਗੇਟ ਬੰਦ ਇੱਕ।
ਆ ਬਾਈ ਕੋਲ ਤੇ ਲੈਣਾ ਬਾਈ ਗੇਟ ਅਸੀਂ।
ਬਾਈ ਉਹਦੇ ਬਾਈ ਦੀ ਨੰਬਰ ਨੰਬਰ ਬਾਈ ਨਾਲ ਉੱਤਰ ਕੇ ਗੱਲ ਕਰਦੇ ਆ ਬਾਈ ਨਾਲ ਅਸੀਂ।
YouTube ਬਲੌਗ ਕੋਈ ਚੱਕਰ ਨਹੀਂ
ਹਾਂ ਉਤਰ ਕੇ ਕਰੂੰਗੇ। ਆ ਮਿੱਤਰੋ ਲੱਦ ਲਿਆ ਇੱਕ ਦਾ ਗੇਟ ਅਸੀਂ।
ਨਾ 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 ਜੇ ਤੋੜੂਗੇ ਤਾਂ ਪਟ ਹੁੰਦਾ ਉਹ ਨਹੀਂ ਟੁੱਟਦਾ
ਗੇਟ ਮਜ਼ਬੂਤੀ ਵਾਲਾ ਆ ਇਹਨੂੰ ਟੁੱਟਦਾ ਕਿਆ ਕਹਿੰਦਾ ਕਿਆ ਹਿਲਦਾ ਇਹਦਾ?
ਉਹਦਾ ਨਾਟ ਦੇ ਵਿੱਚ ਬਾਈ ਨੇ ਨਾਟ ਪਾਏ ਵੈਲਡ ਨਹੀਂ ਕਰੀ ਬਾਈ ਨੇ ਬਾਈ ਕਹਿੰਦਾ ਟਾਂਕੇ ਨਹੀਂ ਲਾਉਣੇ ਆਪਾਂ ਨੇ ਗੇਟ ਨੂੰ
ਇਹਨੇ ਪਾ ਕੇ ਦੇਖੀ ਉੱਪਰ ਉਧਰ ਪਾ ਕੇ ਦੇਖੀ ਤੂੰ ਉਹ ਲੱਗਿਆ
ਵੀ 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 ਖੁੱਲਦਾ ਕਰਨਾ।
ਕਿਤੇ ਬਾਈ ਉਹਦਾ ਥੱਲੇ ਥੱਲੇ ਨੇ ਯਾਰ ਜਗਾ ਰਿਹਾ
ਉਹ ਵੀ ਦਿੰਦੇ ਆ। ਉਹਦਾ ਇਤਨਾ ਹੀ ਨਹੀਂ ਚਲੋ ਪਾ ਕੇ ਦੇਖ ਚੱਕ ਚੱਕ ਗੇਟ ਤੇ
ਆ ਕਿੱਥੇ ਪੈਣਾ? ਚਕਾਵਾ।
ਹਾਂ।
ਟਾਈਟ ਆ ਯਾਰ।
ਹਾਂ ਹਾਂ ਘੁਮਾ ਘੁਮਾ ਜੋਰ ਨਾਲ ਵਿੱਚ ਪਾ।
ਨਾ ਹੋ ਗਿਆ
ਜਰਜੀ ਲੱਗੀ ਹੁੰਦੀ ਹੈ ਸੂਸੂ ਜਾ।
ਤੂੰ ਦਿਖਾ ਮਾੜਾ ਜਿਹਾ ਪਾ ਕੇ ਇਹਨੂੰ ਸਾਨੂੰ।
ਆ ਵੀ ਆ ਵੀ ਪਾ ਕੇ ਦੇ ਪੁੱਤ
ਇਹ ਹਲਕਾ ਗ੍ਰਾਈਂਡਰ ਮਰਾ ਦੇ
ਆ ਲਿਆ ਲਿਆ ਲਿਆ। ਆਪਣਾ ਵੀਰੇ ਫੜਾ।
ਆ ਲੈ
ਆ ਠੀਕ ਆ। ਮੈਂ ਗ੍ਰਾਈਂਡਰ ਮਾਰ ਲੈਂਦੇ ਮਾਰ ਕੇ ਦੋ ਮਿੰਟ ਲਿਆ। ਉਹ ਵੀ ਲੈ ਕੇ ਲਿਆ ਗੇਟ
ਇਹ ਚ ਵੀ ਗ੍ਰਾਈਂਡਰ ਵੱਜਣਾ ਕਿ ਓਕੇ ਆ?
ਠੀਕ ਆ ਵੀਰੇ ਓਕੇ ਆ
ਹਾਂ ਠੀਕ ਆ।
ਇਹ ਬਾਹਰਲੀ ਹੁੱਕਾਂ ਜਿਹੜੀਆਂ ਜਿਹੜੀਆਂ ਉਰੇ ਵਾਲੀਆਂ ਯਾਰ ਵੀਰੇ।
ਸਾਰੀਆਂ ਦਊਗਾ ਹੌਲੀ ਹੌਲੀ ਦਊਗਾ। ਗਰਮੀ ਪੂਰੇ ਕਿੰਨੀ ਕਾ
ਥੋੜੀ ਹੋਰ ਗਾਹਾਂ ਕਰਦੀ ਆਪਾਂ ਆ ਲੋੜ ਹੀ ਨਹੀਂ ਹੈ ਨਾ
ਤੌਣੀਆਂ ਆ ਗਈਆਂ ਮੁੰਡੇ ਨੂੰ ਤੌਣੀ। ਠੀਕ ਆ ਤੇ ਗਾਹਾਂ ਨਾਲ ਨਾ ਵੱਜੇ ਇਹਦੇ। ਹਾਂ।
ਬੰਨ ਲੂਗੇ ਇਹਨੂੰ ਰੱਸੀ ਨਾਲ।
ਹੋਰ ਕੀ। ਤੌਣੀ ਆ ਗਿਆ ਮੁੰਡੇ ਨੂੰ ਗਰਮੀ ਨਾਲ। ਆ ਬਾਈ ਇੱਕ ਹੋਰ ਲਿਆ ਗੇਟ।
ਦੋ ਪੱਲੇ ਹੋਣਗੇ ਫਿਰ। ਯਾਰ ਮੈਨੂੰ ਥੋੜਾ ਬੜਾ ਲੱਗੀ ਜਾਂਦਾ ਉਹ ਭੈਣ ਦਾ ਮੈਂ ਕਹੀ ਜਾਂਦਾ 10 ਫੁੱਟ ਦਾ
ਫੇਰ ਕਹਾਂ ਤਪਾ ਕੇ ਥੋੜੀ ਜਿਹੀ ਦੋ ਇੱਟਾਂ ਛੋਟੀਆਂ ਕਰਾ ਲਈ।
ਤੇ ਬੜਾ ਕਰਾਉਣਾ ਪੈਣਾ ਭੈਣ ਦੀ ਗੱਲ
ਲਓ ਵੀ ਮਿੱਤਰੋ ਲੱਦ ਲਿਆ ਗੇਟ ਆਪਾਂ ਨੇ। ਭਰਤੀ ਗੱਡੀ।
ਤੈਨੂੰ ਵੀਰ ਨੂੰ ਤੋਂ ਦੇ ਦੇ ਗੋਲੀ ਦੇ ਦੋ।
ਆ ਬਾਈ ਬਾਈ ਟਰਬੋ ਵੀ ਬਣਾਉਂਦੇ ਆ ਵੀਰ ਜੇ ਕਿਸੇ ਨੇ ਲੈਣੀ ਹੋਵੇ ਸੰਪਰਕ।
ਜਿਨ੍ਹਾਂ ਨੇ ਬਾਈਆਂ ਨੇ ਟਰਬੋ ਬਣਾਉਣੀ ਆ ਬਾਈਆਂ ਨਾਲ ਸੰਪਰਕ ਕਰੋ ਬਾਈ ਯਾਰ
ਭਰਾਵਾ ਸੰਪਰਕ ਕਰ ਤੇਰਾ ਟੁੱਟੀ ਪਈ ਆ
ਗੇਟ ਬਣਾਉਂਦੇ ਆ ਬਾਈ ਇਹ ਚੱਲੇ ਆ ਮੈਂ ਰਤਨਗੜ੍ਹ ਤੇ। ਆਹ ਬਾਈ ਬਣਾਉਂਦਾ ਗੇਟ।
ਕੈਸ਼ ਆ ਮਿਲਾਓ ਵੀਡੀਓ ਇਹਦੀ ਵੀ ਪੇਮੈਂਟ ਹੁੰਦੀ ਹੈ ਕਿੰਨੇ ਲੋਗਾ ਵੀਰੇ
ਹਾਂ
ਘਟ ਗਏ ਘਟ ਗਏ।
ਆਜੋ ਆਜੋ
ਗੇਟ ਬਾਈ ਬਾਈ ਬਣਾਉਂਦਾ ਗੇਟ ਵੀ ਇਹਨਾਂ ਦੇ ਲੈ ਕੇ ਚੱਲੇ ਬਾਈਆਂ ਦੇ ਗੇਟ।
ਬਾਈ ਜੇ ਤੁਹਾਡੇ ਕਿਸੇ ਨੇ ਬਣਾਉਣਾ ਹੋਵੇ ਆਪਣਾ ਨੰਬਰ ਦੱਸ ਦਿਓ।
ਅਠਾਨਵੇਂ ਸੱਤ ਸੌ ਤੇਈ ਤੀਹ ਨੌ ਸੌ ਇਕਾਨਵੇਂ
ਬਾਈ ਬਾਈ ਦੇ ਬਣਾ ਲੈ ਦੁਕਾਨ ਵੀ ਦੱਸਦੀ ਬਾਈ ਕਿੱਥੇ ਆ ਆਪਣੀ।
ਇਹ ਚੁੰਨੀ ਰੋਡ ਦੇ ਕੋਲ ਆਪਣੇ ਕਲਹੇਰੀ ਪਿੰਡ ਰਤਨਗੜ੍ਹ ਮੋਰਿੰਡਾ ਸ਼ਹਿਰ ਆਪਣੇ ਸੰਪਰਕ ਕਰੋ।
ਹਾਂ।
98723 397
ਹਾਂ ਉਹ ਚੱਕ ਹੀ ਆ ਬਾਈ ਤੋਂ
ਇਹਨੂੰ ਵਿੱਚ ਕੇ
ਆ ਬਾਈ ਲੈ ਆ ਪਾਣੀ ਸਾਡੇ ਜੋਗਾ ਬਹੁਤ ਧੰਨਵਾਦ ਵੀਰ ਦਾ ਪਾਣੀ ਪਿਲਾਉਣ ਲਈ
ਹਾਂ।
ਜਲ ਸਟਾਰਟਿੰਗ ਕਰੀ ਆ।
ਹੌਲੀ ਹੌਲੀ ਬਾਈ ਹੌਲੀ ਹੌਲੀ ਚੱਲੂਗਾ ਹਾਂ
ਸਟਾਰਟਿੰਗ ਕਰੀ ਹੈ ਨਾ।
ਨਾ ਸਾਡੇ ਯਾਰ ਸਾਰੇ ਬੰਦੇ ਬਲੌਗ ਸਾਡੇ ਨਾਲ ਦੇ ਬੰਦੇ ਸਾਰੇ ਬਲੌਗ ਬਣਾਉਂਦੇ ਆ।
ਐਡੀਟਿੰਗ ਕਿੱਥੇ ਕਰਦਾ ਕਿਹੜੀ ਐਪ ਤੋਂ ਕਰਦਾ? ਨਹੀਂ ਐਡੀਟਿੰਗ ਕਿਹੜੇ ਐਪ ਤੋਂ ਕਰਦਾ?
ਕੈਪ ਕੱਟ ਚ। ਆ ਬਾਈ ਬਾਈ ਤੁਸੀਂ ਬਣਾਏ ਵੇ ਨਾ ਆਪੇ ਗੇਟ ਤਿਆਰ ਕਰਾਉਂਦੇ ਆ ਬਾਈ।
ਮੈਂ ਤਿਆਰ ਕਰਿਆ
ਆਏ ਬਾਈ ਬਾਈਆਂ ਦੀ ਦੁਕਾਨ ਆਹ ਨੰਬਰ।
ਮੇਰਾ ਆਪਣਾ ਆਪ ਖੁਦ ਚੈਨਲ
ਹਾਂ ਤੂੰ ਹੀ ਬਣਾਉਂਦਾ ਚੈਨਲ ਵੀ ਦੱਸ ਦੇ ਆਏ ਤਾਂ ਇੰਨੇ ਕੁ ਤਾਂ ਹੈਗੇ ਸਾਡੇ।
B point S gate shop
ਹਾਂ।
ਮੈਂ ਮੁੰਡੇ ਨੂੰ ਲੈ ਕੇ
ਓ ਬਾਇਓ
ਚੱਲੇ ਵੀਰ ਹੁਣ ਅਸੀਂ। ਮਿੱਤਰੋ ਤੋਲੀ ਤੋਲੀ ਹੋ ਗਏ।
ਲੋ ਵੀ ਮਿੱਤਰੋ ਹੁਣ ਅਸੀਂ ਚੱਲੇ ਆ ਪਿੰਡ ਨੂੰ ਜੀ ਗੇਟ ਲਿਆ ਸੀ ਲੱਦ ਵਿੱਚ।
ਗਰਮੀ ਗਰਮੀ ਹੋ ਗਏ।
ਲੱਦ ਕੇ ਆ ਇੱਕ ਦੋ ਕੰਮ ਸਾਨੂੰ ਹੋਰ ਆ। ਉਹਦੇ ਬਾਅਦ ਤੁਹਾਨੂੰ ਅਸੀਂ ਪਿੰਡ ਮਿਲਦੇ ਆ ਨੈਕਸਟ ਬਲੌਗ 'ਚ।
ਆਹ ਨੈਕਸਟ ਵੀਡੀਓ 'ਚ ਵੀਡੀਓ 'ਚ ਵੀਡੀਓ 'ਚ ਗਰਮੀ ਗਰਮੀ ਹੋ ਕੇ।
ਵੀਡੀਓ 'ਚ ਬਲੌਗ ਕਹਿ ਹੋ ਗਿਆ ਨੈਕਸਟ ਵੀਡੀਓ 'ਚ।
ਕੰਮ ਔਖਾ ਹੋ ਗਿਆ ਥੋੜਾ ਹਾਂ ਹਾਂ ਉਹ ਗੱਡੀ ਵੀ ਦੂਈ ਆ।
ਆ ਬੈਗ ਗਿਰੇ ਪੈ ਗਿਆ ਤਾਂ। ਆ ਕਰਤਾ ਤਾਂ ਕੰਮ ਹੋਈ।
ਹੈ ਬਲਦਾਂ ਵਾਲੀ। ਆ ਗੋਲੀਆਂ ਪਤਾ ਨਹੀਂ ਅੱਛਾ ਗਰੀਬ ਉਹਨੂੰ ਲਾਉਣ ਨੂੰ ਦਈਆਂ ਹੋਣੀਆਂ।
ਇਹ ਗੋਲੀਆਂ ਥੱਲੇ ਪੈਣੀਆਂ ਏ। ਉਹ ਯਾਰ ਹੁੱਕਾਂ ਉਹਨੇ ਕਿੰਨੀਆਂ ਦਿੱਤੀਆਂ ਏ?
ਗੇਟ ਦੇ। ਦੋ ਪਤਾ ਨਹੀਂ
ਹੈਨਾ? ਹੁੱਕਾਂ ਉਹਨੇ ਦੋ ਹੀ ਦਿੱਤੀਆਂ ਯਾਰ। ਹੁੱਕਾਂ ਚਾਰ ਨਹੀਂ ਹੋਣਗੀਆਂ।
ਕਿਤੇ ਬਾਅਦ ਚ ਰੱਖਦਾ ਨਹੀਂ ਦਿੱਤੀਆਂ ਕਿ ਨਹੀਂ?
ਨਹੀਂ।
ਫੋਨ ਕਰਕੇ ਪੁੱਛ ਬਾਈ ਨੂੰ। ਕਿਆ ਕਹਿੰਦਾ? ਹਾਂ।
ਆ ਲੱਗੇ ਹੁਣ ਅਸੀਂ ਸ਼ੇਕ ਪੀਣ ਵਾਲਾ ਫੜ ਵੀ ਸ਼ੇਕ ਆਪਣਾ।
ਹਟਦਾ ਨਹੀਂ ਇਹ ਕਰਾਉ ਕੁ ਹਾਂ ਇਹ ਕਰਾਉ ਕੁ ਰਸੂਲਪੁਰੀ ਆ।
ਡਾਈਟ ਵੀ ਡਾਈਟ ਵੀ ਜ਼ਰੂਰੀ ਆ। ਹਾਂ, ਗਰਮੀ ਦਾ ਟਾਈਮ ਆ। ਗਰਮੀ ਦਾ ਟਾਈਮ ਆ ਡਾਈਟ ਵੀ ਜ਼ਰੂਰੀ ਆ। ਖੜੀ ਸਾਡੀ ਪਿੱਛੇ ਰੌਕਸ ਥਾਰ।
ਹੂੰ। ਮੋਰਿੰਡੇ ਖੜੇ ਆ ਅਸੀਂ ਆਏ ਮੋਰਿੰਡੇ। ਆ ਮਿਲਦੇ ਆ ਫਿਰ ਜੂਸ ਜਦ ਪੀ ਕੇ।
ਰਾਵੀ ਦੇ।
ਪੰਜਾਬ ਪੁਲਿਸ ਦੀ ਭਰਤੀਆਂ। ਲੋ ਵੀ ਮਿੱਤਰੋ ਪੀ ਪੀ ਕੇ ਜੂਸ। ਚੱਲ ਪਏ ਘਰ ਨੂੰ। ਹੁਣ ਕਿਆ ਲੈਣਾ ਆਪਾਂ ਨੇ ਸਰੀਆ ਨਾ।
ਹੁਣ ਲੈਣਾ ਆਪਾਂ ਨੇ ਸਰੀਆ। ਸਰੀਆ ਲੈ ਕੇ ਫਿਰ ਆਪਾਂ ਨੇ ਜਾਣਾ ਘਰਾਂ।
ਆ ਸਰੀਆ। ਹਾਂ।
ਘਰ ਤੇ ਆਪਾਂ ਨੇ ਹੋਰ ਦੋ ਤਿੰਨ ਕੰਮ ਕਬੀਲਦਾਰੀ 'ਚ ਪਏ ਹੋਏ ਆ ਹੁਣ ਅਸੀਂ।
ਹਾਂ।
ਥੋੜਾ ਜਿਹਾ ਕਬੀਲਦਾਰੀ ਦਾ ਟਾਈਮ ਚੱਲਦਾ ਹੈ, ਨਿਆਣੇ ਨਿੱਕੇ ਦੇਖਣੇ ਪਾਲਣੇ ਭਾਈ।
ਹਾਂ। ਕਬੀਲਦਾਰੀ ਦਾ ਜ਼ਿਆਦਾ ਔਖਾ।
ਬਹੁਤ ਔਖਾ ਕਬੀਲਦਾਰੀ ਦਾ ਤਾਂ ਬਾਈ। ਸਾਨੂੰ ਲੋ ਜੀ ਮਿੱਤਰੋ, ਟੈਂਪੂ ਵਾਲਾ ਗਿਆ ਕੱਟ।
ਹਾਂ।
ਸਾਨੂੰ ਥੋੜਾ ਜਿਹਾ ਕੰਮ, ਅਸੀਂ ਟੈਂਪੂ ਵਾਲੇ ਨਾਲ ਲਿੱਤਾ ਪੰਗਾ।
ਉਹ ਉੱਥੇ ਉਹ ਉੱਥੇ ਹੈਗਾ ਸਰੀਆ ਵਾਲਾ ਆਪਾਂ ਨੇ ਦੇਖਿਆ ਤਾਂ ਹੁਣ ਹਾਂ ਹਾਂ।
ਪਤਾ ਵੀ ਆ ਤੈਨੂੰ, ਚਾਚਾ ਕਿਤੇ ਉਹੀ ਕੰਮ ਨਾ ਕਰਦੀ।
ਨਾ। ਕਰਾਂਗੇ ਜਾਵਾਂਗੇ ਮੈਂ।
ਆਵਾਂਗੇ ਵੀ ਜਿੱਤਾਂਗੇ। ਲੋ ਮਿੱਤਰੋ, ਇਹ ਆ Jot Dhindsa, ਇਹ ਆਪਣਾ ਵੱਡਾ ਵੀਰ,
ਛੋਟਾ ਵੀਰ।
ਵੱਡਾ ਵੀਰ, ਛੋਟਾ ਵੀਰ।
ਛੋਟਾ ਵੀਰ।
ਅਸੀਂ ਆ ਦੋਵੇਂ ਕਲਾਸਮੇਟ।
ਕਲਾਸਮੇਟ।
ਐ ਵੀ
ਹਾਂ ਚੱਲ ਹੁਣ ਛੱਡ ਪਹਿਲਾਂ ਸਰੀਏ ਲੈ ਲਈ ਫੇਰ ਦੱਸਾਂਗੇ।
ਵਧੀਆ ਜੀ। ਇਹ ਸਾਨੂੰ ਇਹ ਸਾਨੂੰ ਚਾਚਾ ਮਿਲ ਗਿਆ, ਚਾਚੇ ਨਾਲ ਗੱਲਬਾਤ ਕਰਾ।
ਗੇਟ ਤਾਰ ਕੇ ਆ ਗਏ ਨੇ ਮੁੰਡੇ।
ਕੌਣ?
ਇਹ ਬਲੌਗ ਬਣਾਉਂਦੇ ਆਪਾਂ, ਬਾਹਰਲੇ ਦੇਸ਼ਾਂ 'ਚ ਜਾਂਦੀਆਂ ਵੀਡੀਓ।
ਵਾਇਸੇ ਇੱਥੇ ਪੰਜਾਬੀਆਂ ਬੋਲ ਥੋੜੇ ਬਹੁਤ ਵੀਹ ਕੁੱਟੇ ਪੂਰੇ ਵਰਗੇ ਵੀਹ ਦੀ ਕੁੱਟ ਖਾਧੀ ਹੋਈ ਹੈ।
ਹਾਂ ਹਾਂ, ਇਹ ਹੂ ਵਾਟ you say?
ਮੈਂ ਮੈਂ
What you say ਇਹ ਗੇਟ ਵੇਚਣ ਚੱਲੇ ਆ ਅਸੀਂ।
ਕਿੱਧਰ ਚੱਲੇ ਕਿੱਧਰ?
ਪੈਸੇ ਗੇਟ ਵੇਚ ਦੇਣਾ ਆਪਾਂ ਨੇ 5000 ਦਾ ਪੈਸੇ ਨਹੀਂ ਤੇ ਅੱਧੀ
ਕਿੰਨੇ ਦਾ? ਮੇਰੇ ਤੇ ਪੰਜ ਸੌ ਦੇ ਦੋ ਢਾਈ ਸੌ ਲੈ ਲਓ ਮੇਰੇ ਤੇ।
250 ਤੈਨੂੰ ਦਈਏ।
ਨਾ ਜਾਂ ਮੇਰੀ ਪੰਜਾਬੀ ਜਾਂ ਪੰਜਾਬੀ ਅੰਗਰੇਜ਼ੀ ਬੋਲ। ਮੇਰੇ ਤੇ ਪੰਜ ਸੌ ਲੈ ਲਓ।
ਹਾਂ ਅੱਛਾ।
ਸੌ ਕੱਲ੍ਹ ਨੂੰ ਲੈ ਲਓ ਪਰਸੋਂ ਨੂੰ ਦੋ ਸੌ ਲੈ ਲਓ।
ਅੱਛਾ।
ਜੇ ਤੁਹਾਨੂੰ ਮਨਜ਼ੂਰ ਹੈ ਐਸੇ ਸਾਈਨ ਕਰ ਦੋ ਚਾਰ ਸੌ ਛੱਬੀ ਪਾ ਦੂੰ।
ਨਹੀਂ ਨਹੀਂ ਚਾਚੇ ਐ ਨਹੀਂ ਗੱਲ ਬਣਨੀ ਜਾ ਜਾਣਾ ਹੈ ਤੂੰ ਚੱਲ ਨਾਲ।
ਫਿਰ ਯਾਰ ਅੱਗ ਤਾਂ ਲੱਗੀ ਪਈ ਹੈ। ਕਿੱਥੇ?
ਮੋਰਿੰਡੇ ਜਾਣਾ ਹੈ, ਆਉਣ
ਕਰ ਦੇ। ਮੈਂ ਮੜਿਆ ਉਹਨੂੰ ਕਰ ਦਵਾਂ ਵੀ ਅੱਤਵਾਦੀ ਉਹ ਮੇਰੀ ਜਿਹੜੀ ਸ਼ੀਟ ਹੈ ਸਾਫ਼ ਕਰ ਦੋ।
ਚੱਲ ਰਹਿਣੇ ਦੇ ਅਸੀਂ ਤਾਂ ਉਰੀ ਆ। ਲੋ ਜੀ ਮਿੱਤਰੋ ਹੁਣ ਆਪਾਂ ਚੱਲੇ ਮੋਰਿੰਡੇ ਨੂੰ। ਡਰਾਈਵਰ ਬਾਈ ਹੋ ਗਏ ਆਪਣੇ ਚੇਂਜ। ਇਹ ਮੁੰਡਾ ਬਲੌਗਰ Jot Dhindsa. ਇਹ ਹੁਣ ਚਲਾਉਣਗੇ ਗੱਡੀ।
ਮਾਹੌਲ ਇੱਕ ਨੰਬਰ।
ਕਿਵੇਂ ਆ ਵੀਰੇ ਗੱਡੀ?
ਓਕੇ ਓਕੇ ਹਾਂ ਪੂਰੀ ਓਕੇ ਫੀਲਿੰਗ ਲੱਗਦੇ ਨਹੀਂ ਆਉਂਦੀ।
ਓਕੇ ਆ? ਓਕੇ ਆ। ਹੁਣ ਆਪਾਂ ਚੱਲੇ ਮੋਰਿੰਡੇ ਨੂੰ। ਮਾਹੌਲ ਪੂਰਾ ਚੱਲ ਓਕੇ ਨੈਕਸਟ ਪਾਰਟ ਤੁਹਾਨੂੰ ਮਿਲਦੇ ਆ।